ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Sandhu Farm YouTube channel ਤੇ Facebook page, Instagram। ਜਿਹੜੇ ਨਵੇਂ ਜੁੜੇ ਹੋ ਜੀ, ਲਾਲ ਬਟਨ ਦਬਾ ਕੇ ਸਬਸਕ੍ਰਾਈਬ ਕਰ ਲਓ। ਜਿਹੜੇ Facebook page ਤੇ ਦੇਖ ਰਹੇ ਹੋ, Facebook page ਨੂੰ ਫਾਲੋ ਕਰ ਲਓ। ਅੱਜ ਆਪਾਂ ਆਏ ਸੀ ਜੀ ਪਿੰਡ ਬੁੱਕਣ ਵਾਲੇ। ਆ ਬਾਈ ਨੇ ਦੇਖੋ ਜੀ ਵਧੀਆ ਸ਼ੈੱਡ ਬਣਾਇਆ, ਜਿਵੇਂ ਦਾ ਤੁਸੀਂ ਸਾਡਾ ਕਦੀ ਕਦੀ ਵੀਡੀਓ 'ਚ ਦੇਖਦੇ ਹੁੰਦੇ ਹੋ, ਉਹ ਚੀਜ਼ ਬਣਾਈ ਆ ਬਾਈ ਨੇ ਤੇ ਸੋਹਣਾ ਸਿਸਟਮ ਤਿਆਰ ਕੀਤਾ ਜੀ। ਇੱਧਰ ਤੁਹਾਨੂੰ ਦਿਖਾਉਣੇ, ਇਹਦੇ ਵਿੱਚ ਬਾਈ ਨੇ ਰੱਖੇ ਬੱਚੇ, ਛੋਟੇ ਬੱਚੇ ਨੇ ਜਿਹੜੇ। ਆ ਕੱਟੀ ਬੈਠੀ ਹੈ, ਆ ਵੱਛੀ ਹੈ, ਹਵਾਕ ਬੁੱਲ ਦੀ ਹੈ। ਇੱਧਰ ਆ ਕੱਟੀ ਹੈ ਇੱਕ, ਇਹ ਹੈਗੀ ਰੁਸਤਮੇ ਹਿੰਦ ਦੀ ਤੇ ਉਹ ਇੱਕ ਜਰਸੀ ਵੱਛੀ, ਉਹ ਲਿਖਿਆ ਜੀ, ਉਹ ਐ ਯਾਦ ਨਹੀਂਗਾ ਹਨਾ, ਉਹ ਵੀ ਜਰਸੀ ਹੈ, ਚੰਗੇ ਸੀਮਨ ਦੀ ਹੈ। ਇਹ ਬਾਈ ਨੇ ਇੱਧਰ ਖੁੱਲੇ ਛੱਡੇ ਹੋਏ ਨੇ, ਆਪਣੇ ਆਪਣੀ ਜਗ੍ਹਾ ਤੇ ਆਰਾਮ ਨਾਲ ਬੈਠੇ, ਫੀਡ ਸਾਈਲੇਜ ਵਗੈਰਾ ਖਾ ਕੇ। ਬਾਈ ਸਾਈਲੇਜ ਵੀ ਪਾਉਂਦਾ। ਇੱਧਰ ਤੁਹਾਨੂੰ ਖੁਰਲੀਆਂ ਦਿਖਾਉਣੇ ਆ ਜੀ, ਖੁਰਲੀਆਂ ਬਹੁਤ ਸੋਹਣੀਆਂ ਬਣਾਈਆਂ। ਜਿਹੜੇ ਨਵੇਂ ਜੁੜੇ ਹੋ ਚੈਨਲ ਨਾਲ, ਲਾਲ ਬਟਨ ਦਬਾ ਕੇ ਸਬਸਕ੍ਰਾਈਬ ਕਰ ਲਓ। ਜਿਹੜੇ ਫੇਸਬੁੱਕ ਪੇਜ ਤੇ ਦੇਖ ਰਹੇ ਹੋ, ਫੇਸਬੁੱਕ ਪੇਜ ਨੂੰ ਫਾਲੋ ਕਰ ਲਓ। ਜੇਕਰ ਤੁਸੀਂ ਕੋਈ ਐਵੇਂ ਦੀ ਵੀਡੀਓ ਬਣਾਉਣੀ ਹੈ ਜਾਂ ਕੋਈ ਪਸ਼ੂ ਵੇਚਣਾ ਤਾਂ ਨੰਬਰ ਮੇਰਾ ਸਕਰੀਨ ਦੇ ਉੱਪਰ ਚੱਲ ਰਿਹਾ, ਐਡ ਕਰਾ ਸਕਦੇ ਹੋ। ਆਹ ਤੁਹਾਨੂੰ ਦਿਖਾਉਣੇ ਸਿਸਟਮ ਬਾਈ ਨੇ ਬਣਾਇਆ ਪਾਣੀ ਵਾਲਾ ਖੁਰਲੀ ਦੇ ਨਾਲ। ਇਹਦਾ ਵੀਰੇ ਲੈਵਲ ਕੱਢ ਕੇ ਲਾਇਆ ਨਾ ਇਹ?
ਹਾਂਜੀ ਹਾਂ, ਲੈਵਲ ਕੱਢ ਕੇ ਲਾਇਆ।
ਇਹਦੇ ਵਿੱਚ ਕੀ ਲੱਗਿਆ? ਹਾਂ, ਇਹਦੇ ਵਿੱਚੋਂ ਪਾਣੀ ਆਉਂਦਾ ਨਾ, ਜਿਹੜੀ ਉਹ ਲੱਗੀ ਆ ਟੂਟੀ ਜੀ?
ਹਾਂ, ਨਹੀਂ ਟੂਟੀ ਆਉਂਦੀ, ਉਹ ਢੱਕਣ ਚ ਐ ਝਰੀ ਪਾਈ ਆ ਵੀ ਵਿੱਚ ਪੱਠਾ ਨੀਰਾ ਉਹਨਾਂ ਕੋਈ ਜਾਵੇ, ਸਾਫ ਪਾਣੀ ਹੀ ਮਤਲਬ ਆਉਂਦਾ।
ਅੱਛਾ।
ਉਹ ਉਧਰ ਬਣੀ ਆ ਟੈਂਕੀ, ਉੱਥੇ ਲੈਵਲ ਲਾਇਆ, ਬੋਲ ਲਾਈ ਆ।
ਅੱਛਾ, ਉਹ ਕਿੱਥੇ ਆ? ਉਹ ਜਿਹੜੀ ਹੈ?
ਹਾਂ ਹਾਂ, ਉਹ ਥੱਲੇ ਦੀ ਪੈਪ।
ਆ ਟੈਂਕੀ ਬਣੀ ਆ ਹਨਾ?
ਹਾਂਜੀ ਹਾਂਜੀ।
ਕਿਹੜੀ ਆ, ਥੱਲੇ ਬਣੀ ਕਿ ਉੱਪਰ?
ਨਹੀਂ, ਆਹ ਖੇਲਾ ਬਣਿਆ ਜੀ।
ਅੱਛਾ, ਆਹ ਪਾਣੀ ਵਾਲੀ ਟੈਂਕੀ।
ਇਹਦੇ ਵਿੱਚ ਬੋਲ ਲੱਗੀ ਆ, ਥੱਲੇ ਦੀ ਪੈਪ ਮਤਲਬ ਜਾਂਦੇ ਆ।
ਠੀਕ ਹੈ।
ਤੇ ਉਹ ਆ
ਇਹਦੇ 'ਚ ਉਹ ਲੱਗੀ ਹੈ ਜਿਹੜਾ ਉਹ ਲੈਵਲ ਨਾਲ ਪਾਣੀ ਜਾਣਾ।
ਹਾਂ, ਬੋਲ ਲੱਗੀ ਆ, ਆਟੋਮੈਟਿਕ ਓਨਾ ਪਾਣੀ ਰਹਿਣਾ ਉਹਦੇ ਵਿੱਚ।
ਠੀਕ ਹੈ, ਉਹਦਾ ਲੈਵਲ ਤੇ ਇਹਦਾ ਲੈਵਲ ਕੱਢਿਆ ਹਨਾ?
ਹਾਂਜੀ ਹਾਂਜੀ ਹਾਂ।
ਠੀਕ ਹੈ। ਆਹ ਬਾਈ ਕੋਲ ਇੱਕ ਮੱਝ ਆ ਜੀ, ਇਹਦਾ ਪਿਓ ਨਹੀਂ ਪਤਾ ਇਹਨਾਂ ਨੂੰ, ਇਹ ਮੁੱਲ ਲੈ ਕੇ ਆਏ ਤੇ 16 ਲੀਟਰ ਦੁੱਧ ਹੈ ਨਾ ਜੀ?
ਹਾਂਜੀ ਹਾਂਜੀ, 16 ਲੀਟਰ ਪਿਛਲੇ ਸੂਏ ਲਿਆਂਦੀ ਆਪਾਂ।
ਇਹਦਾ 16 ਲੀਟਰ, ਠੀਕ ਹੈ, ਇਹਦਾ 16 ਲੀਟਰ ਦੁੱਧ ਆ ਤੇ ਇਹਦੇ ਤੋਂ ਕੱਟੀ ਆਈ ਹੈ ਰੁਸਤਮੇ ਹਿੰਦ ਵਾਲੀ ਜਿਹੜੀ ਕੱਟੀ ਤੁਸੀਂ ਦੇਖ ਰਹੇ ਸਕਰੀਨ ਦੇ ਉੱਪਰ, ਉਹ ਇਹਦੇ ਵਿੱਚੋਂ ਆ।
ਉਹ ਰੁਸਤਮੇ ਹਿੰਦ ਦੀ।
ਤੇ ਬਾਕੀ ਹੋਰ ਮੱਝਾਂ ਨੇ ਇੱਧਰ ਬਾਈ ਦੇ ਕੋਲੇ, ਦੋ ਤਿੰਨ ਗਾਵਾਂ ਨੇ। ਨਵਾਂ ਸਟਾਰਟਅਪ ਹੈ ਜੀ ਤੇ ਹੁਣ ਅੱਗੇ ਚੰਗੇ ਸੀਮਨ ਲਾ ਕੇ, ਜਿਵੇਂ ਕਿ ਰੁਸਤਮੇ ਹਿੰਦ ਦੀ ਕੱਟੀ ਆ ਗਈ ਹੈ, ਇੱਕ ਹਵਾਕ ਦੀ ਵੱਛੀ ਹੈ, ਐਵੇਂ ਹੋਰ ਇੱਕ ਜਰਸੀ ਦੀ ਹੈ, ਉਹਦਾ ਡਿਟੇਲ ਡਾਇਰੀ ਤੇ ਹੈ ਹਨਾ। ਵੀ ਹੁਣ ਚੰਗੇ ਸੀਮਨ ਲਾ ਕੇ ਬਾਈ ਕਹਿੰਦਾ ਅੱਗੇ ਚੰਗੀ ਬਰੀਡ ਤਿਆਰ ਕਰ ਰਹੇ ਹਾਂ। ਤੇ ਆਹ ਅਲੱਗ-ਅਲੱਗ ਬਣਾਇਆ ਜੀ, ਹਰ ਪਸ਼ੂ ਦਾ ਅਲੱਗ, ਜਿਵੇਂ ਆਹ ਲਾਏ ਹੋਏ ਨੇ ਸਕੰਜੇ ਤੇ ਨਾਲ ਇਹ ਪਾਣੀ ਵਾਲਾ ਸਿਸਟਮ ਵੀ। ਇਹਦੇ ਨਾਲ ਇੱਕ ਤਾਂ ਜੀ ਜਿਵੇਂ ਇਹਨਾਂ ਨੇ ਪਸ਼ੂ, ਵੱਡੇ ਪਸ਼ੂ ਬੰਨ੍ਹ ਕੇ ਰੱਖੇ ਨੇ, ਲੇਬਰ ਦੀ ਬਚਤ ਆ, ਪਾਣੀ ਪਿਆਉਣ ਵਾਲਾ ਟਾਈਮ ਬਚਦਾ ਹਨਾ। ਨਾਲ ਬਾਈ ਪਾਉਂਦਾ ਜੀ ਸਾਈਲੇਜ। ਸਾਈਲੇਜ ਤੁਹਾਨੂੰ ਦਿਖਾਉਣੇ ਆ ਬਾਹਰ, ਵੀਡੀਓ ਦੇ ਵਿੱਚ ਦਿਖਾ ਦਿਆਂਗੇ। ਤੇ ਆਹ ਚੰਗੀ ਬਰੀਡ ਆ। ਆਹ ਕੱਟੀ ਕਿਹੜੇ ਦੀ ਬੈਠੀ ਹੈ ਤੇ ਕੱਟੀ ਬੈਠੀ ਕੱਟਾ ਇਹ?
ਇਹ 14 70 10 ਦੀ ਕੱਟੀ ਆ ਜੀ।
ਅੱਛਾ,
14 70 10।
ਉੱਠ। ਆ ਜਿਹੜੀ ਹੁਣ ਉੱਠੀ ਹੈ ਜੀ, ਇਹ ਹੈਗੀ 1470 10 ਦੀ ਕੱਟੀ। ਪਹਿਲਾਂ ਨਾਰਮਲ ਬਰੀਡ ਦੇ ਵਿੱਚੋਂ ਹੀ ਮੱਝਾਂ ਜਿਵੇਂ ਨਾਰਮਲ ਸੀਗੀਆਂ, ਉਹਨਾਂ ਚੋਂ ਅੱਗੇ AI ਕਰਕੇ ਚੰਗੀ ਬਰੀਡ ਤਿਆਰ ਕਰ ਰਹੇ ਨੇ। ਆਹ ਮੱਝ ਕਿਹੜੇ ਦੀ ਇੱਕ ਪਤਾ ਹੀ ਨਹੀਂ ਜੀ ਇਹਦਾ?
ਨਹੀਂ, ਇਹਦਾ ਨਹੀਂ ਪਤਾ ਜੀ।
ਠੀਕ ਹੈ, ਇਹ ਮੁੱਲ ਲਈਆਂ ਨੇ।
ਆਹ ਦੋ ਆਹ ਹਰਿਆਣੇ ਚੋਂ ਲਿਆਂਦੀ ਸੀ, 2 ਨੰਬਰ ਵਾਲੀ ਆ।
ਆਹ ਜਿਹੜੀ?
ਹਾਂਜੀ।
ਠੀਕ ਹੈ, ਇਹ ਬਾਈਆਂ ਨੇ ਮੱਝਾਂ ਮੁੱਲ ਲਈਆਂ ਨੇ ਜੀ।
ਇਹ ਜਿਹੜੀ
ਇਹਦਾ ਕਿੰਨਾ ਦੁੱਧ ਆ?
ਇਹਦਾ 15 ਲੀਟਰ ਦਿੱਤਾ ਜੀ ਇਹਨੇ।
ਠੀਕ ਹੈ, ਇਹ 15 ਲੀਟਰ ਵਾਲੀ ਹੈ ਜੀ। ਆਹ ਵਾਲੀ?
ਇਹਦੇ ਥੱਲੇ 13 14 ਜੀ।
ਇਹ 13 14 ਲੀਟਰ ਵਾਲੀ ਹੈ ਜੀ। ਤੇ ਇਹ ਆਓ ਕੱਟੀ ਕਿਹੜੇ ਮਤਲਬ ਮਾਂ ਕਿਹੜੀ ਉਹਦੀ 1470 10 ਵਾਲੀ ਦੀ?
ਉਹ ਹੋਣੀ ਉਹਦਾ ਵੀ ਮੱਝ ਦਾ ਪਤਾ ਨਹੀਂ, ਉਹਦੀ ਮਾਂ ਦਾ ਪਤਾ ਨਹੀਂਗਾ।
ਠੀਕ ਹੈ, ਆ ਇਹਦੇ ਹੀ ਆ।
ਹਾਂਜੀ ਹਾਂਜੀ।
ਐਸ ਮੱਝ ਦੀ ਹੈ ਜਿਹੜੀ 1470 10 ਵਾਲੀ ਹੈ ਤੇ ਵਧੀਆ ਬਾਈ ਨੇ ਕਾਰੋਬਾਰ ਚਲਾਇਆ ਜੀ।
ਵੈੜ ਆ, ਇਹ 40 116 ਦੀ ਹੈ।
ਆਹ ਕਾਲੀ?
ਹਾਂਜੀ।
ਆਹ ਜਿਹੜੀ?
ਹਾਂਜੀ ਹਾਂਜੀ।
ਆਹ 40 116 ਦੀ ਹੈ ਜੀ। ਇਹਦਾ ਪਤਾ ਨਹੀਂ ਹੈ ਨਾ?
ਇਹਦਾ ਨਹੀਂ ਪਤਾ ਨਹੀਂ।
ਇਹਦਾ ਪਤਾ ਨਹੀਂ। ਅੱਛਾ, ਇਹਦੀ ਹੈ ਕਾਲੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਉਹ 40 116 ਦੀ ਨਾ?
ਹਾਂਜੀ ਹਾਂਜੀ।
40 116 ਦੀ ਹੈ ਸਾਹਮਣੇ ਖੜੀ ਜਿਹੜੀ। ਇਹਦਾ ਬਾਈ ਕਹਿੰਦਾ ਪਤਾ ਨਹੀਂ ਜੀ ਕਿਹਦੀ ਹੈ। ਮੈਨੂੰ ਸਭ ਤੋਂ ਵਧੀਆ ਆਹ ਸਿਸਟਮ ਲੱਗਿਆ ਜਿਹੜਾ ਪਾਣੀ ਵਾਲਾ, ਤੁਸੀਂ ਵੀ ਤਿਆਰ ਕਰ ਸਕਦੇ ਹੋ। ਤੇ ਨੰਬਰ ਬਾਈ ਦਾ ਸਕਰੀਨ ਦੇ ਉੱਪਰ ਆਪਾਂ ਲਾਵਾਂਗੇ, ਜ਼ਰੂਰ ਹੌਸਲਾ ਅਫਜ਼ਾਈ ਦੇ ਲਈ ਕਾਲ ਕਰਿਓ ਤੇ ਦੱਸਿਓ ਬਾਈ ਨੂੰ, ਹਨਾ। ਤੇ ਸੋਹਣਾ ਸਿਸਟਮ ਆ, ਬਾਈ ਨੇ ਸੋਹਣਾ ਸਿਸਟਮ ਬਣਾਇਆ ਜੀ, ਮੈਨੂੰ ਵਧੀਆ ਲੱਗਿਆ। ਇੱਧਰ ਨਾ ਤੁਹਾਨੂੰ ਸਾਈਲੇਜ ਦਿਖਾਉਣਾ ਸੀਗਾ। ਬਾਈ ਨਾਲ ਮੇਰੀ ਬੈਠਿਆਂ ਗੱਲ ਵੀ ਹੋਈ ਸੀਗੀ, ਇਹਨਾਂ ਨੇ ਚੌੜਾ ਥੋੜ੍ਹਾ ਜਿਹਾ ਵੱਧ ਰੱਖ ਲਿਆ। ਤੇ ਇਹ ਆਪਾਂ ਬਾਈ ਜ਼ਰੂਰ ਧਿਆਨ ਦੇਣਾ, ਜਿੰਨੇ ਵੀ ਆਪਾਂ ਡੇਅਰੀ ਫਾਰਮਰ ਸਾਈਲੇਜ ਪਾਉਂਦੇ ਆ, ਵੀ ਇਹਨੂੰ ਚੌੜਾ ਘੱਟ ਰੱਖਣਾ, ਵੀ 13 ਕੁ ਫੁੱਟ ਤੇ ਰੱਖਿਆ ਕਰੋ, ਕਿਉਂਕਿ ਇਹਦੇ ਬਾਈ ਕੋਲੇ ਐਨੀਮਲ ਦੀ ਗਿਣਤੀ ਜਿਹੜੀ ਘੱਟ ਆ ਤੇ ਇਹ ਫਿਰ ਸਾਈਲੇਜ ਡੇਲੀ ਅੱਗੋਂ ਪੂਰਾ ਪੱਟਿਆ ਨਹੀਂ ਜਾਂਦਾ ਗਾ ਤੇ ਇਹਦੇ ਵਿੱਚ ਉੱਲੀ ਬਣਨ ਦੇ ਚਾਂਸ ਜਿਹੜੇ ਉਹ ਵੱਧ ਜਾਂਦੇ ਆ। ਇਹਨੂੰ ਚੌੜਾ 13 ਫੁੱਟ ਰੱਖਣਾ ਤੇ ਉਚਾਈ ਇਹਦੀ ਇੱਧਰੋਂ ਜ਼ਿਆਦੀ ਹੈ, ਪਿੱਛੋਂ ਜਾ ਕੇ ਉਚਾਈ ਇਹਦੀ ਠੀਕ ਹੋ ਜਾਣੀ ਹੈ, ਉਹਦੀ ਕੋਈ ਪ੍ਰੋਬਲਮ ਨਹੀਂ ਹੈਗੀ, ਹੈ ਨਾ। ਤੇ ਚੌੜਾ ਬਾਈ 13 ਫੁੱਟ ਹੀ ਰੱਖਿਆ ਕਰੋ। ਜਿਹੜੇ ਜਿਹੜੇ ਬਾਈ ਨਵਾਂ ਹੁਣ ਸਾਈਲੇਜ ਗਾਂਹ ਪਾਉਣਾ ਅਗਲੇ ਸਾਲ, ਹੁਣੇ ਤੋਂ ਪਲੈਨਿੰਗ ਕਰ ਲਓ ਕਿ ਇਹਨੂੰ 13 ਫੁੱਟ ਹੀ ਰੱਖਣਾ। ਠੀਕ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ। ਧੰਨਵਾਦ ਜੀ।